ਲੋ ਬਾਈ, ਸਵਰਾਜਾਂ ਦੇ ਮੂਹਰੇ ਖੜੇ ਆ ਦੇਖੋ ਸ਼ੋਰੂਮ ਦੇ। ਗਜਿੰਦਰ ਵੀਰੇ, ਸਤਿ ਸ੍ਰੀ ਅਕਾਲ।
ਕਿਹਨੇ ਲੈ ਜਾਣਾ?
ਸਤਿ ਸ਼੍ਰੀ ਅਕਾਲ ਵੀਰੇ।
ਠੀਕ ਆ ਵੀਰੇ। ਤੇ ਗਜਿੰਦਰ ਵੀਰ ਦੀ ਟੌਰ ਦਾ ਸਭ ਨੂੰ ਪਤਾ ਹੀ ਆ, ਪਹਿਲਾਂ ਲੁੱਕ ਚੈੱਕ ਕਰੋ ਬਾਈ ਦੀ।
ਇੱਧਰ ਇੱਧਰ ਘੁੰਮ ਜਾਂਦੇ ਅੱਜ।
ਤੇ ਤੁਹਾਨੂੰ ਪਤਾ ਬਾਈ ਐਨ ਪੂਰਾ ਬਣ ਠਣ ਕੇ ਹੀ ਆਉਂਦਾ।
ਪੰਪ ਨਾ ਦਿਆ ਕਰ ਯਾਰ ਐਵੇਂ ਕਾਹਨੂੰ।
ਹੈਂ, ਇਧਰ ਮਿਸਤਰੀ ਸਾਹਿਬ ਖੜੇ ਨੇ। ਬਾਈ, ਕੀ ਹਾਲ ਆ? ਠੀਕ ਹੈ।
ਬਸ ਹਾਲ ਤਾਂ ਹੈ ਹੀ ਹੈ ਸਾਡੇ।
ਹਾਂ, ਇਹ ਬਾਈ ਰੋਂਦਾ ਹੀ ਹੁੰਦਾ ਹਰੇਕ, ਕਦਾ ਮਰਜ਼ੀ ਪੁੱਛ ਲੈ ਇਹਨੂੰ।
ਨਹੀਂ ਯਾਰ, ਪੂਰਾ ਕੈੜਾ ਕਰਕੇ ਖੜਾਉਂਦੇ ਹੁੰਦੇ ਅਸੀਂ ਤਾਂ।
ਹਾਂ ਗਜਿੰਦਰ ਵੀਰੇ, ਅੱਜ ਅਸੀਂ ਆਹ ਟਰੈਕਟਰ ਦੇਣ ਲੱਗੇ ਨਵਾਂ।
ਹਾਂਜੀ ਹਾਂਜੀ।
ਠੀਕ ਆ, ਸਾਡਾ ਹੋਇਆ ਵਾ ਕੰਪਰੈਸ਼ਰ ਥੋੜਾ ਜਿਹਾ ਖਰਾਬ।
ਅੱਛਾ,
ਅੱਜ ਅਸੀਂ ਟਰੈਕਟਰ ਇੱਥੇ ਡਿਲੀਵਰ ਕਰਨਾ ਤੁਹਾਡੇ ਮੂਹਰੇ। ਕਰਦੀ ਕੋਈ ਚੱਕਰ ਤਾਂ ਨਹੀਂ?
ਕਰ ਦੋ ਕਰ ਦੋ।
ਇੱਥੇ ਕਰ ਦੋ ਵੀਰੇ, ਅਸੀਂ ਤੁਹਾਨੂੰ ਜਵਾਬ ਦਿੰਦੇ ਯਾਰ।
ਹਾਂ, ਦੇਖ ਲਓ, ਬਾਅਦ ਚ ਰੌਲਾ ਨਾ ਪਾਇਓ ਵੀ ਤੁਸੀਂ ਸਾਡੇ ਮੂਹਰੇ ਇੰਡੋ ਫਾਰਮ ਟਰੈਕਟਰ ਦੇਣ ਲੱਗੇ।
ਨਾ ਨਾ, ਅਸੀਂ ਕਾਹਦਾ ਰੌਲਾ। ਅਸੀਂ ਯਾਰ ਸਵਰਾਜ ਉੱਧਰ ਜਾ ਕੇ ਦੇ ਆਵਾਂਗੇ, ਇੱਕੋ ਗੱਲ ਆ ਸਾਡੀ, ਕਿਹੜਾ ਕਿਤੇ ਅਲੱਗ ਅਲੱਗ ਏਜੰਸੀ, ਇੱਕੋ ਏਜੰਸੀ ਯਾਰ, ਘਰ ਦੀਆਂ ਏਜੰਸੀਆਂ ਨੇ ਦੋਏ।
ਭਾਈਆਂ ਵਾਲਾ ਹੀ ਕੰਮ ਆ ਬਾਈ। ਹਾਂ ਬਾਈ, ਵੀਡੀਓ ਵਿੱਚ ਵੀ ਦੱਸਦੇ ਹੁੰਦੇ ਆ ਵੀ ਕੋਈ ਉਹ ਨਹੀਂ ਹੈਗਾ, ਇੱਕੋ ਕੰਮ ਹੈ, ਜਿੱਧਰ ਮਰਜ਼ੀ ਦੇ ਦੇ, ਕੋਈ ਚੱਕਰ ਨਹੀਂ। ਤੇ ਜੇ ਕੋਈ ਬਾਈ ਇਹਨਾਂ ਕੋਲ ਇੰਡੋ ਫਾਰਮ ਦਾ ਗਾਹਕ ਆਉਂਦਾ, ਬਾਈ ਨਹੀਂ ਸਾਡੇ ਕੋਲ ਆਪ ਆਉਂਦੇ ਲੈ ਕੇ।
ਹਾਂ,
ਜੇ ਕੋਈ ਸਾਡੇ ਕੋਲ ਆਉਂਦਾ ਸਵਰਾਜ ਦਾ, ਅਸੀਂ ਆਪ ਲੈ ਕੇ ਆਉਂਦੇ ਇੱਧਰ।
ਆਪ ਲੈ ਕੇ ਆਉਂਦੇ।
ਠੀਕ ਨਹੀਂ ਬਾਈ?
ਇਹੋ ਜਿਹੀ ਗੱਲ ਨਹੀਂ, ਜੱਗੂ ਉਹਨਾਂ ਨੇ ਵੀ ਸਾਡੇ ਸਵਰਾਜ ਪਕਾਏ ਹੋਏ ਨੇ, ਇਹੋ ਜਿਹੀ ਕੋਈ ਗੱਲ ਨਹੀਂ।
ਠੀਕ ਆ ਬਾਈ, ਠੀਕ ਆ।
ਜੋ ਤਾਂ ਉਹਨਾਂ ਦੇ ਪਿੰਡੇ ਗਿਆ 969 ਦਾ 4x4।
969, ਹਾਂ ਬਾਈ, ਠੀਕ ਆ, ਠੀਕ ਆ। ਤੇ ਇਹਦੀ ਇੱਥੇ ਵੀ ਇੱਥੇ ਹੀ ਪਾਈ ਹਾਰੇ ਨੂੰ,
ਇੱਥੇ ਪਾ ਦੇ ਵੀਰੇ,
ਚੱਲ।
ਇੱਥੇ ਹੀ ਬੁਲਾ ਲਈਏ ਬੰਦਿਆਂ ਨੂੰ।
ਇੱਥੇ ਬੁਲਾ ਲਓ, ਕੋਈ ਚੱਕਰ।
ਠੀਕ ਆ, ਠੀਕ ਆ। ਨਾ ਕੋਈ ਗੱਲ ਨਹੀਂ ਬਾਈ, ਇਹਦਾ ਬਸ ਦਿਲੇ ਪਰਖਣਾ ਤਾਂ ਵੀਰੇ ਤੇਰਾ, ਕੋਈ ਗੱਲ ਨਹੀਂ। ਹੋਰ ਕਹਿੰਦੇ ਵੀਰੇ, ਕੰਮ ਕਾਰ ਠੀਕ ਆ?
ਵਧੀਆ ਵੀਰੇ, ਠੀਕ ਆ,
ਠੀਕ ਆ। ਤੇ ਵਧੀਆ ਵਿਕਿਆ ਟਰੈਕਟਰ ਇਸ ਮਹੀਨੇ?
ਵਧੀਆ ਵੇਖ ਗਿਆ।
ਠੀਕ ਆ। ਹੁਣ ਕਹਿੰਦੇ ਵੀਰੇ, ਆਹ ਇੱਕ ਦੋ ਮਹੀਨਾ ਥੋੜਾ ਜਿਹਾ ਉਹੀ ਰਹਿਣਾ ਕੰਮ ਦਾ।
ਕਿਉਂਕਿ ਇਹ ਨਾ ਹੁਣ ਗਾਂ 24 ਮਾਡਲ ਆ ਜਾਣੇ ਨੇ,
ਹਾਂ, 24 ਮਾਡਲ ਲਈ ਹਰੇਕ ਬੰਦਾ ਐਂ ਕਹਿੰਦਾ ਵੀ ਹੁਣ ਗਾਹਾਂ ਨਵੇਂ ਵਾਲੇ ਮਾਰਕ ਵਾਲਾ ਨਵਾਂ।
ਪਰ ਸਾਡਾ ਜਿਹੜਾ ਆਹ ਸੇਲਜ਼ਮੈਨ ਆ, ਇਹਨੇ ਅੱਜ ਟਰੈਕਟਰ ਦੇਤਾ ਫੇਰ 3 ਸਪੀਡ 16 ਟਾਇਰਾਂ 'ਚ।
ਅੱਛਾ, ਇਹਦਾ ਏਰੀਆ ਬਲਾਚੌਰ ਆ ਹਨਾ?
ਇਹ ਬਲਾਚੌਰ ਵਾਲੇ ਵੀਰ ਨੇ, ਸਰਬਜੀਤ ਸਿੰਘ ਇਹ।
ਠੀਕ ਆ, ਬਲਾਚੌਰ ਏਰੀਆ ਬਾਈ ਦਾ, ਯਾਨੀ ਕਿ ਸਾਰਿਆਂ ਨੂੰ ਵੱਧ ਮੁੱਲ ਦਾ ਟਰੈਕਟਰ ਇਹੀ ਦਿੰਦਾ ਸਵਰਾਜ ਦੇ।
ਹਾਂ, ਇਹੀ ਦਿੰਦੇ।
ਠੀਕ ਆ ਵਾ।
ਪੱਕੀ ਗੱਲ ਆ ਬਈ, ਪੱਕੀ ਗੱਲ ਆ।
ਹੈ ਬਾਈ, ਪੱਕੀ ਗਾ?
ਅੱਜ ਆਪਾਂ ਨੇ 3 ਸਪੀਡ ਦੇਤਾ 16
ਹਾਂ
3 ਸਪੀਡ,
ਦੇ ਟਾਇਰਾਂ ਵਾਲਾ।
ਹਾਂ, ਨਜ਼ਾਰੇ ਨਾਲ ਲੈ ਜਾ ਪੂਰਾ ਜੀ ਪੂਰਾ।
ਠੀਕ ਆ ਬਾਈ। ਬਲਾਚੌਰ ਏਰੀਏ 'ਚ ਆਣੇ ਆ ਟਰੈਕਟਰ ਬਹੁਤ ਵਿਕਦਾ ਉਧਰ, ਲੋਕਾਂ ਯਾਨੀ ਕਿ ਬਹੁਤ ਪਸੰਦ ਕਰਦੇ ਇਹਨੂੰ ਤੇ
ਸਹੀ ਗੱਲ ਆ। ਹੁਣ ਤਾਂ ਕੱਢਾਂਗੇ
69 ਹੋਏ, 55 ਹੋਏ, ਸਾਰੇ ਉੱਧਰ।
ਉਧਰ ਹੀ ਵਿਕਦਾ। ਅੱਜ ਬਾਈ ਆ ਵੀ ਅਸੀਂ ਇੱਥੇ ਖੜਾ ਕੇ ਦੇਣਾ ਟਰੈਕਟਰ, ਬਾਈ ਕਹਿੰਦਾ ਦੇ ਦਿਓ, ਕੋਈ ਚੱਕਰ ਨਹੀਂ।
ਕੱਢਾਂਗੇ ਕਸਰ 24। ਬਸ ਠੀਕ ਹੈ।
ਠੀਕ ਆ, ਬਾਈ ਕਹਿੰਦਾ ਕੋਈ।
ਇਹ ਸਾਡੀ ਨਜ਼ਰ ਨਾ ਲਾ ਦਿਓ ਯਾਰ।
ਹਾਂ, ਨਹੀਂ ਨਹੀਂ, ਠੀਕ ਆ
ਨਾ ਨਾ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ ਬਾਈ, ਜ਼ਰੂਰ।
ਜੇ ਸਾਡੀ ਨਜ਼ਰ ਲਾਤੀ ਭੈਣ ਜੀ, ਉਹਨਾਂ ਨੇ ਸਾਡਾ ਵੀ ਖਰਾਬ ਹੋ ਜਾਣਾ।
ਬਾਈ।
ਭਾਈ ਇਹ ਤੁਹਾਡੇ ਕਿ ਮੇਰੇ ਹੱਥ ਬੰਨਦਾ ਭਾਈ, ਇੱਧਰ ਆਪਣੇ ਪਰੇ ਹੀ ਲੈ ਜਾਓ
ਬਾਈ ਆਹ ਬੰਦਾ ਰੋਣ ਲੱਗ ਗਿਆ ਯਾਰ।
ਭਾਈ। ਜਾਓ ਭਾਈ ਜਾਓ, ਤੁਹਾਡਾ ਭਲਾ ਕਰੇ।
ਤੇ ਉਹ ਵੀਰੇ ਇਹਦਾ ਹੱਥ ਬੰਨ੍ਹਦੇ ਵੀਰੇ, ਰਹਿਣ ਦੇ, ਚੱਲ ਉਧਰ ਹੀ ਲੈ ਚੱਲ ਯਾਰ ਤੂੰ, ਉਧਰ ਹੀ ਆ ਜਾ।
ਨਹੀਂ ਰੋਂਦਾ ਨਹੀਂ, ਉਹੀ ਫਰਕ ਤਾਂ ਹੈ ਬਾਈ, ਫਰਕ ਹੈ, ਫਰਕ।
ਲੈ ਟੋਚਨ ਪਵਾ ਲਓ ਬਾਈ ਜਦ ਮਰਜੀ ਕਹਿ ਕੇ, ਟੋਚਨ ਪਾਉਣਾ ਇਹਦੇ ਨਾਲ।
ਹਾਂ, ਕੰਮ ਤੁਸੀਂ ਕਰਨਾ ਨਹੀਂ ਹੈਗਾ।
ਗਜਿੰਦਰ ਵੀਰੇ ਬਾਈ ਇੱਧਰ ਗੱਲ ਸੁਣਾ, ਟੋਚਨ ਪਾਉਣਾ ਹੈ,
ਹਾਂਜੀ,
ਬਾਈ। ਟੋਜਨ ਟੂਜਨ ਸਾਡੇ ਵਾਲਾ ਕੋਈ ਨਹੀਂ ਹੈਗਾ, ਤੁਸੀਂ ਤਾਂ ਹੱਥ ਨਹੀਂ ਲਾਉਣਾ ਹੈਗਾ।
ਇਹ ਗੱਲ ਸੁਣਾ, ਟੋਚਨ ਪਾਉਣਾ 800 855 ਇਹਦਾ, ਜਾਂ ਟਰੈਕਟਰ ਤੁਹਾਨੂੰ ਦੇ ਦੂੰਗੇ ਜਾਂ ਆਪਣਾ ਨਵਾਂ ਦੇ ਦਿਓ।
ਹਾਂ ਹਾਂ ਭਾਈ, ਇਹ ਚਾਰ ਸਿਲੰਡਰ ਹੈ ਸਾਡੇ ਕੋਲ, ਚਾਰ ਸਿਲੰਡਰ ਵਾਲਾ ਨਹੀਂ ਹੈਗਾ।
ਪਿਆ ਚਾਰ ਹੋਵੇ ਤਿੰਨ, ਜ਼ੋਰ ਤਾਂ ਉਨਾ ਹੀ ਆ ਟਰੈਕਟਰ 'ਚ।
ਨਾ
ਇੱਕ ਅੱਧਾ ਪਿਸਟਨ ਉੱਪਰ ਰੱਖ ਲਈ, ਹੋਰ ਤਿਆਰ ਹੋ ਜੂ।
ਹਾਂ ਠੀਕ ਆ ਬਾਈ।
ਲੱਗੇ ਪੂਰੇ ਕਰਨੇ।
ਹਾਂ
ਕੋਈ ਨਾ ਲਾਉਂਗਾ ਝੱਟ, ਕੋਈ ਨਾ ਨਾ ਕੋਈ ਨਾ
ਚੱਲ ਇਹਨੂੰ ਵੀ ਛੱਡ, ਤੂੰ ਐਨ ਵੀ ਨਾਲ ਪਾ ਦੇ।
ਹਾਂ ਚਲੋ ਐਂ ਕਰ, 3 ਸਿਲੰਡਰ ਵਾਲਾ ਲਿਆਉਂਦੇ ਆਪਣਾ, ਉਹਦੇ ਨਾਲ ਪਾ ਲੈ।
ਲਾਉਂਗਾ ਝੱਟ, ਨਾ ਕੋਈ ਨਹੀਂ ਲਾਉਂਗਾ ਝੱਟ। ਮੈਂ ਕਹਿੰਦਾ ਤੂੰ ਨਾ ਨਾ ਮੈਂ ਝੱਟ ਲਵਾਉਂਗਾ, ਦੇਖੀ ਜਾਈ।
ਅੱਛਾ
ਇਹ ਤਾਂ ਕੋਈ ਪਿੱਛੇ ਹਟ ਕੇ ਦੇਖੀ।
ਬਾਈ ਕਿਸੇ ਪਾਸੇ ਨੂੰ ਨਹੀਂ ਮੰਨਦਾ, ਕਿਸੇ ਪਾਸੇ ਨੂੰ ਮੰਨਣਾ ਚਾਹੀਦਾ ਬੰਦੇ ਨੂੰ। ਤੇ ਚਲੋ ਬਾਈ ਟਰੈਕਟਰ ਲੈ ਚੱਲੀਏ ਉਧਰ ਆਪਾਂ।
ਲੋੜ ਨਹੀਂ ਬਾਈ ਇਹਨੂੰ, ਫਿਲਟਰ ਲੋੜ ਨਹੀਂ ਦਾ।
ਬਾਈ ਜੋਧ ਨੇ ਉਰੀ ਲਾ ਤਾ ਲੋ ਏਜੰਸੀ ਮੂਹਰੇ। ਲਿਆ ਹਾਰ ਲਿਆ ਜਾ ਕੇ ਅੰਦਰ ਤੇ ਜਾ, ਹਾਰ ਲਿਆ ਜਾ ਕੇ ਜਾ।
ਉਹ ਹਾਰ ਸਾਡੇ ਕੋਲ ਯਾਰ ਪੈਸੇ ਨਹੀਂ ਹੈਗੇ ਇੰਨੇ।
ਉਰੀ ਖੜਾ ਕੇ ਦੇਣਾ ਅੱਜ ਅਸੀਂ।
ਨਾ ਯਾਰ।
ਉਹ ਮੁੱਕਰ ਗਏ ਬਾਈ, ਉਹ ਬੰਦਾ ਮੁੱਕਰ ਗਿਆ ਜੋਧ। ਉਹ ਕਹਿੰਦਾ ਉਰੇ ਨਹੀਂ ਖੜਾ ਕੇ ਦੇਣਾ ਟਰੈਕਟਰ, ਕਹਿੰਦਾ ਆਪਣਾ ਟਰੈਕਟਰ ਆਪਣੀ ਏਜੰਸੀ ਮੂਹਰੇ ਖੜਾ ਕੇ ਦੋ। ਲੈ ਜਾ ਉਧਰੇ ਲੈ ਜਾ। ਇੰਦਰ ਵੀਰੇ ਠੀਕ ਆ ਵੀਰੇ, ਹਾਸੀ ਮਜ਼ਾਕ ਕਰਦੇ ਆ, ਟਰੈਕਟਰ ਆਪਾਂ ਨੇ ਦੇਣਾ ਅੱਜ ਇਹ। ਤੇ ਚਲੋ ਅੱਜ ਉਧਰ ਚੱਲਦੇ ਆ। ਤੇ ਇੱਧਰ ਖੜੇ ਨੇ ਸਵਰਾਜ ਬਾਈ, ਬਹੁਤ ਸਾਰੀ ਵੀਡੀਓ ਬਣਾ ਕੇ ਪਾਈਆਂ ਹੋਈਆਂ ਆਪਾਂ ਨੇ, ਦੱਸਿਆ ਹੋਇਆ ਸਾਰਾ ਕੁਝ। ਤੇ ਪੁਰਾਣੇ ਟਰੈਕਟਰ ਵੀ ਆਏ ਆ ਬਾਈ ਇਹਨਾਂ ਕੋਲ ਬਾਈ ਦੋ ਚਾਰ। ਲੋ ਜੀ ਬਾਬਿਓ, ਟਰੈਕਟਰ ਕਰਤਾ ਰੈਡੀ ਤੇ ਟਰੈਕਟਰ ਚੱਲਿਆ ਬਾਈ ਆਪਣੇ ਸਮਝ ਲਓ ਰਿਸ਼ਤੇਦਾਰਾਂ ਕੋਲ ਇਹ। ਤੇ ਹਾਰ ਲਾਤਾ ਅੱਜ ਅਸੀਂ, ਹਾਰ ਨਵੇਂ ਤਰੀਕੇ ਨਾਲ ਲਾਤਾ ਬਾਈ। ਆਹ ਦੇਖੋ ਬਾਈ ਨੇ ਕਹਿੰਦੇ ਟੇਪ ਨਹੀਂ ਲਾਉਣੀ ਹੈਗੀ, ਵੀ ਐਂ ਲਾ ਦਿਓ ਇਹਦੇ 'ਚ ਫਸਾਤਾ ਹਾਰ। ਠੀਕ ਹੈ ਜੀ। ਬਾਕੀ ਟਰੈਕਟਰ ਬਾਰੇ ਤਾਂ ਬਾਈ ਦੱਸਿਆ ਬਾਈ ਬਹੁਤ ਸਾਰੀ ਵੀਡੀਓ ਦੇ ਵਿੱਚ। 30 55 60 HP ਦੇ ਵਿੱਚ ਆਉਂਦਾ ਬਾਈ ਇਹ, 60 ਹਾਰਸ ਪਾਵਰ, 30 55 DI HT। ਤੇ ਇਹ ਸਿੰਪਲ ਆ ਲੋ ਹਾਈ, ਤੇ ਲੋ ਹਾਈ ਵੀ ਵਧੀਆ ਬਾਈ, ਸਾਰੇ ਕਾਸੇ ਤੇ ਵਧੀਆ ਚੱਲਦਾ, ਸਿਰਫ ਰੇਟ ਦਾ ਹੀ ਫਰਕ ਹੈ, ਉੱਦਾਂ ਕੋਈ ਦਿੱਕਤ ਨਹੀਂ ਆਉਂਦੀ ਕਿਸੇ ਚੀਜ਼ ਦੇ ਵਿੱਚ। 16 9 28 ਦੇ ਟਾਇਰ ਨੇ ਟਰੈਕਟਰ ਦੇ। ਤੇ ਬਾਕੀ weight ਵਿੱਚ ਕਾਫੀ ਹੈ ਟਰੈਕਟਰ, 23-24 ਕੁਇੰਟਲ ਦਾ weight ਹੈਗਾ ਟਰੈਕਟਰ ਦਾ। ਤੇ ਜਿਹੜੀ ਸਭ ਤੋਂ ਖਾਸ ਚੀਜ਼ ਹੈ, ਲੰਬਾਈ ਬਹੁਤ ਆ ਬਾਈ ਟਰੈਕਟਰ ਦੀ। ਜਿੱਦਾਂ ਟਰਾਲੀ ਟਰੂਲੀ ਤੇ ਸੁਪਰ ਸੀਡਰ ਤੇ ਚਲਾਉਣਾ ਟਰੈਕਟਰ ਖੜਾ ਘੱਟ ਹੁੰਦਾ, ਲੰਬਾ ਟਰੈਕਟਰ, ਜਿੱਦਾਂ ਸੋਨਾਲੀਕਾ ਮੰਗਣਾ ਸੇਮ ਹੀ ਉਹੀ ਚੀਜ਼ ਆ।
ਫੜ ਲੈ ਵੀ ਫੜ ਲੈ।
ਬਾਈ ਦੀਦਾ ਨਹੀਂ ਪਿੱਛੇ ਵਾਲਾ।
ਬਣ ਰਹੀ ਹੈ ਇਹਦੇ ਚ।
ਹਾਂਜੀ ਹਾਂ, ਬਸ ਠੀਕ ਹੈ ਜੀ।
ਚਲੋ ਮੁਬਾਰਕਾਂ ਭਾਈ ਬਹੁਤ ਬਹੁਤ ਜੀ।
ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਆਪਣੇ ਬਾਈਆਂ ਨੂੰ, ਰੱਬ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਠੀਕ ਹੈ ਜੀ, ਕਮਾਈਆਂ 'ਚ ਵਾਧਾ ਕਰੇ। ਬੋਲੋ ਜੀ, ਬਹੁਤ ਪ੍ਰਸ਼ਾਦ ਤੋਲ ਕੇ ਇਹਨੂੰ ਤੋਲ ਕਿੱਟ ਦੇ ਦੇ ਪੁੱਤ, ਉਹ ਤੇਲ ਦੇਖ ਲੈ ਪੁੱਤ ਕਿੰਨਾ ਕੁ ਟਰੈਕਟਰ 'ਚ।
ਟੂਲ ਕਿੱਟ ਦੇ ਦਿੰਦੇ, ਕੋਈ ਗੱਲ ਨਹੀਂ। ਤੇਲ ਹੈਗਾ ਜੀ, ਪਾ ਦਿੰਦੇ ਕੋਈ।
ਰਿਸ਼ਤੇਦਾਰ ਹੈ, ਫਿਰ ਲੜੂਗਾ ਵੀ ਕੱਲ ਨੂੰ ਤੇਰੇ ਮਾਮੇ ਨਾਲ।
ਆਹੋ ਰਿਸ਼ਤੇਦਾਰੀ ਆ ਬਾਈ।
ਹੈ
ਹਾਂ ਰਿਸ਼ਤੇਦਾਰੀ।
ਮਾਮਾ ਜੀ ਬੋਲੋ ਕੁਛ। ਉਹ ਨਹੀਂ, ਆ ਜਾ ਮਾਮਾ ਜੀ।
ਗਲਤ ਗੱਲ ਹੈ। ਨਹੀਂ ਉਹਨਾਂ ਲੰਘ ਗਏ ਜੀ।
ਇਹ ਤਾਂ ਉਰੇ ਆਪਾਂ ਨੂੰ ਪਤਾ ਹੈ ਵੀ ਕਾਲਾ ਜੱਗੂ ਦਾ ਮਾਮਾ ਨਹੀਂ, ਸਾਰੇ ਮੰਨੂ ਜੱਗੂ ਦਾ ਮਾਮਾ ਕਹਿੰਦੇ ਆ।
ਹਾਂ, ਸਹੀ ਗੱਲ ਹੈ ਜੀ। ਆਹ ਜ਼ਿਆਦਾ ਤੁਸੀਂ ਆਉਣੇ ਕੈਮਰੇ ਮੂਹਰੇ।
ਹੋਰ
ਠੀਕ ਹੈ ਜੀ, ਚਲੋ ਕੋਈ ਨਾ, ਤੁਸੀਂ ਵੀ ਬੋਲ ਦਿਓ ਮਾੜਾ ਮੋਟਾ।
ਹਾਂ, ਬਸ ਟਰੈਕਟਰ ਦਿੱਤਾ ਕਾਲੇ ਵੀਰੇ ਸਾਡੂ ਨੂੰ।
ਠੀਕ ਹੈ ਜੀ।
ਪਹਿਲਾਂ ਸੌਦਾ ਅੜਿਆ ਹੋਇਆ ਤਾਂ ਕਾਲਾ ਵੀ ਥੋੜਾ ਜ਼ਿਆਦਾ ਕੈੜਾ ਹੁੰਦਾ ਤਾ।
ਅੱਛਾ ਜੀ।
ਮੈਂ ਕਿਹਾ ਵੀ ਮਿੱਤਰਾ ਐਂ ਕਰ ਵੀ ਤੇਰਾ ਹੈਗਾ ਸਾਡੂ ਵੀਰ, ਮੈਨੂੰ ਪੱਲੇ ਤੇ 20,000 ਪਾ ਦੇ, ਮੈਂ ਟਰੈਕਟਰ ਦੇ ਦੇ।
ਹਾਂ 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 ਜੀ, ਪੱਲੇ ਕੋਈ ਗੱਲ ਨਹੀਂ।
ਜਿਹੜੀ ਮੈਂ ਦੂਜੇ ਪਾਸੇ ਹੋ ਗਿਆ ਬਾਈਕ ਨਹੀਂ, ਫਿਰ ਕਾਲੇ ਨੇ ਪਤਾ ਨਹੀਂ ਕੋਈ ਪੱਲੇ ਤੇ ਪਾਇਆ ਪਤਾ ਨਹੀਂ ਨਹੀਂ ਪਾਇਆ, ਉਹ ਕਹਿੰਦਾ ਮੈਂ ਪਾਉਣੇ ਆ, ਬਾਕੀ ਰੱਬ ਜਾਣਦਾ ਕਿਆ ਬਣਦਾ।
ਹਾਂ। ਅੱਛਾ ਜੀ। ਹਾਂ। ਅੱਛਾ, ਨਹੀਂ ਰਿਸ਼ਤੇਦਾਰੀ ਕਰਨੀ ਪੈਂਦੀ ਇੰਨੀ ਕੁ।
ਹਾਂ, ਕਿਆ ਬਣਦਾ ਵੀ ਹੈ।
ਠੀਕ ਹੈ ਜੀ। ਆਹ ਨੇ ਬਾਈ ਮਾਮਾ ਜੀ ਦੇ ਸਾਡੂ ਜੀ।
ਹਾਂਜੀ ਹਾਂ,
ਬਾਈ ਮੁਬਾਰਕਾਂ ਜੀ ਬਹੁਤ ਬਹੁਤ।
ਮੁਬਾਰਕਾਂ ਤੁਹਾਨੂੰ ਜੀ।
ਠੀਕ ਹੈ ਜੀ।
ਹਾਂਜੀ, ਮੁਬਾਰਕਾਂ ਭਾਈ ਸਾਹਿਬ ਨੂੰ ਕਿ ਨਹੀਂ, ਸਭ ਦੇ ਕੰਮ ਵਧੇ ਫੁੱਲੇ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂ।
ਲੋ ਬਾਈ, ਚੱਲਿਆ ਜੀ ਟਰੈਕਟਰ ਆਪਣਾ 3055। ਤੇ ਆ ਦੇਖੋ ਸਾਡੇ ਟਰੈਕਟਰ ਬਾਈ ਅੰਦਰ ਆਏ ਖੜਦੇ ਆ, ਪੰਜ ਟਰੈਕਟਰ ਆਉਂਦੇ ਇੱਕ ਲਾਈਨ 'ਚ, ਤੇ ਪੰਜ ਇੱਧਰ ਪੰਜ ਇੱਧਰ, ਸਾਡੇ 10 ਟਰੈਕਟਰ ਖੜ ਜਾਂਦੇ ਆ ਸ਼ੋਰੂਮ ਦੇ ਵਿੱਚ ਟਰੈਕਟਰ। ਲੋ ਜੀ ਬਾਈ ਲੋ ਲਾਇਆ ਜੀ। ਲੋ ਬਾਈ, ਅੱਜ 7 ਵੱਜ ਗਏ ਨੇ, ਤਾਂ ਅਸੀਂ 5 ਵਜੇ ਘਰਾਂ ਪਹੁੰਚ ਜਾਂਦੇ ਆ, ਕਿਉਂਕਿ ਦਿਨ ਛੋਟੇ ਹੋ ਗਏ ਬਾਈ, ਹਨੇਰਾ ਹੋ ਜਾਂਦਾ। ਤੇ ਬਾਈ ਨੇ ਕੋਈ ਇੱਕ ਸੋਨਾਲੀਕਾ ਵੀ ਆ, ਇਹਨਾਂ ਨੇ ਥੋੜੇ ਦਿਨ ਪਹਿਲਾਂ ਲਿਆ ਸੀ ਬਾਈ। ਤੇ ਇੱਕ ਸੋਨਾਲੀਕਾ, ਇੱਕ ਇੰਡੋ ਫਾਰਮ, ਦੋ ਟਰੈਕਟਰ ਲੈ ਲਏ ਬਾਈ ਇਹਨਾਂ ਨੇ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਬਾਈ ਟਰੈਕਟਰ ਇੱਕ ਵਾਰ ਅੰਦਰ ਕਿਵੇਂ ਖੜਦੇ ਆ ਆਪਣੇ। ਆਹ ਦੇਖੋ ਜੀ, ਪੰਜ ਟਰੈਕਟਰ ਆਉਂਦੇ ਆਪਣੇ। ਆਹ ਇੱਕ ਖੜਾ, ਆਹ ਦੋ, ਆਹ ਤਿੰਨ, ਚਾਰ, ਪੰਜ, ਪੰਜ ਇੱਧਰ ਆ ਜਾਂਦੇ ਜੀ, ਪੰਜ ਆਹ ਲਾਈਨ 'ਚ। ਆਪਣੇ 10 ਟਰੈਕਟਰ ਆਹ ਸ਼ੋਰੂਮ ਦੇ ਵਿੱਚ ਖੜ ਜਾਂਦੇ ਆ। ਵੀ ਟਰੈਕਟਰ ਜਮਾਂ ਹੀ ਆਹ ਦੇਖ ਲਓ ਕਿਹੜੇ ਹਿਸਾਬ ਨਾਲ ਖੜਦੇ ਆ। ਆਹ ਲਓ, ਜਮਾਂ ਹੀ ਐਂ ਨਾਲ ਲਾ ਕੇ ਵਿੱਚ ਵਾੜ ਕੇ ਟਰੈਕਟਰ ਖੜਦੇ ਨੇ। ਆਹ ਦੇਖੋ, ਜਗ੍ਹਾ ਪੂਰੀ ਓ ਪੂਰੀ ਆ। 10 ਟਰੈਕਟਰ ਇੱਧਰ ਜਾਣੀ ਕਿ ਆਪਣੇ ਆਏ ਨੇ, ਇੱਕ ਉੱਧਰ ਸ਼ੋਰੂਮ ਲਿਆ ਵਾ, ਉੱਧਰ ਵੀ ਆਪਣੇ 15-20 ਟਰੈਕਟਰ ਖੜਦੇ ਨੇ। ਜਾਣੀ ਕਿ ਵੀ 20-25 ਟਰੈਕਟਰਾਂ ਦੀ ਗੁੰਜਾਇਸ਼ ਹੈਗੀ ਉਰੇ ਖੜਾਉਣ ਦੀ ਆਪਣੇ ਕੋਲ। ਤੇ ਬਾਕੀ ਬਾਈ ਕੱਲ੍ਹ ਨੂੰ ਬਣਾਉਂਗੇ ਥੋੜ੍ਹਾ ਜਿਹਾ ਬਲੌਗ ਤੇ ਜੋਧ ਬਾਈ ਨਾਲ ਇੰਟਰੋਡਕਸ਼ਨ। ਹੋਰ ਬਾਈ ਠੀਕ ਹੈ ਵੀਰੇ?
ਵਧੀਆ ਬਾਈ। ਹਾਂ,
ਜੋਧ ਬਾਈ ਐਨ ਦੇਖੋ ਵੀ ਖੁਸ਼ੀ ਦੇਖੋ ਬਾਈ ਦੀ।
ਕਦੇ ਸਮਾਈਲ ਜਾਂਦੀ ਨਹੀਂ ਸਾਡੇ ਚਿਹਰੇ ਤੇ।
ਹੈਂ ਹਾਂ ਬਾਈ ਖੁਸ਼ ਰਹਿੰਦਾ, ਸਭ ਤੋਂ ਬੜੀ ਗੱਲ। ਤੇ ਹੋਰ ਵੀਰੇ ਚੱਲੀਏ ਲਾਈਵ ਟਰੈਕਟਰ?
ਹੋਰ ਲੇਟ ਹੋ ਗਏ।
ਚਲੋ ਹਾਂ।